ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਇੱਕ ਮਾਤਾ ਜੀ ਸਨ, ਉਹ ਆਪਣੀ ਜੀਵਨੀ ਬਾਰੇ ਸੁਣਾਉਂਦੇ ਨੇ ਕਿ ਕਿਵੇਂ ਸ਼ਹੀਦਾਂ ਸਿੰਘਾਂ ਨੇ ਉਹਨਾਂ ਤੇ ਕਿਰਪਾ ਕੀਤੀ। ਮਾਤਾ ਜੀ ਨੇ ਦੱਸਿਆ ਕਿ ਮੇਰੇ ਪਰਿਵਾਰ ਵਿੱਚ ਮੇਰਾ ਘਰ ਵਾਲਾ ਸੀ ਜਿਹੜਾ, ਉਹ ਬਹੁਤ ਦਾਰੂ ਪੀਂਦਾ ਸੀ ਤੇ ਵਿਕਾਰ ਜਿਹਾ ਜੀਵਨ ਸੀ ਉਸਦਾ। ਤੇ ਕਹਿੰਦੇ ਮੇਰੇ ਮਨ ਵਿੱਚ ਸ਼ਰਧਾ ਸੀ ਮਹਾਰਾਜ ਦੇ ਪ੍ਰਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਜੀਵਨ ਮੈਂ ਬਚਪਨ ਵੇਲੇ ਪੜ੍ਹਿਆ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਨੂੰ ਮੈਂ ਜਾਣਦੀ ਸੀ। ਸ਼ਹੀਦਾਂ ਸਿੰਘਾਂ ਦੇ ਦਰ ਮੈਂ ਜਾਇਆ ਕਰਦੀ ਸੀ, ਅਰਦਾਸ ਬੇਨਤੀ ਕਰਿਆ ਕਰਦੀ ਸੀ। ਪਰ ਮੇਰਾ ਅਗਲਾ ਜੀਵਨ ਜਿਹੜਾ ਸੀ, ਮੈਨੂੰ ਘਰ ਵਾਲਾ ਮਿਲਿਆ, ਉਹ ਸ਼ਰਾਬੀ ਕਬਾਬੀ ਸੀ। ਉਹ ਕਹਿੰਦੀ ਮੈਂ ਬਹੁਤ ਮਨੋਂ ਤੰਗ ਸੀ ਤੇ ਮੈਂ ਜਦੋਂ ਵੀ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ ਤੇ ਘਰੋਂ ਦਾਰੂ ਨਿਕਲ ਜਾਵੇ। ਕਹਿੰਦੇ ਮੇਰੇ ਮਨ ਵਿੱਚ ਖਿਆਲ ਆਇਆ ਕਿ ਚਲੋ ਕੀ ਕਰ ਸਕਦੇ ਹਾਂ, ਪਰ ਆਪਾਂ ਨੂੰ ਆਪਣਾ ਜੀਵਨ ਸੁਧਾਰਨਾ ਚਾਹੀਦਾ ਹੈ। ਕਹਿੰਦੀ ਮੈਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਉੱਥੇ ਅਰਦਾਸ ਬੇਨਤੀਆਂ ਕਰਕੇ ਅੰਮ੍ਰਿਤ ਛਕ ਕੇ ਘਰੇ ਆ ਗਈ। ਕਹਿੰਦੇ ਉਸੇ ਦਿਨ ਤੋਂ ਮੇਰੇ ਘਰ ਬਾਰੇ ਘਰ ਦੇ ਵਿੱਚ ਕਲਾ ਸ਼ੁਰੂ ਹੋ ਗਈ। ਮੇਰਾ ਘਰ ਵਾਲਾ ਜਿਹੜਾ ਦਾਰੂ ਪੀਂਦਾ ਸੀ, ਉਹਨੇ ਮੈਨੂੰ ਮਾਰਨਾ ਕੁੱਟਣਾ ਤੇ ਕਹਿਣਾ ਗਾਤਰਾ ਲਾਹ ਕੇ ਸੁੱਟ ਦੇ, ਜਾਂ ਤੈਨੂੰ ਕਿਹਨੇ ਕਿਹਾ ਸੀ ਅੰਮ੍ਰਿਤ ਛਕ ਕੇ ਆ, ਮੈਨੂੰ ਮੀਟ ਬਣਾ ਕੇ ਕੌਣ ਦਊਗਾ, ਦਾਰੂ ਪਾ ਕੇ ਕੌਣ ਦਊਗਾ। ਇੱਦਾਂ ਦੀਆਂ ਗੱਲਾਂ ਕਹਿੰਦੀ ਮੈਨੂੰ ਉਹਨੇ ਕੀਤੀਆਂ, ਮੇਰਾ ਜੀਣਾ ਵੀ ਖਰਾਬ ਕਰ ਦਿੱਤਾ, ਔਖਾ ਕਰ ਦਿੱਤਾ। ਕਹਿੰਦੀ ਫਿਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿਸੇ ਕੋਲੋਂ ਕਿ ਜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਚੁਪਹਿਰਾ ਸਾਹਿਬ ਦੀ ਸੇਵਾ ਵਿੱਚ ਹਾਜ਼ਰੀ ਭਰੀਏ ਤਾਂ ਸਾਰੇ ਕਸ਼ਟ ਦੂਰ ਹੋ ਜਾਂਦੇ ਨੇ। ਕਹਿੰਦੀ ਮੈਂ ਐਤਵਾਰ ਗਈ, ਉੱਥੇ ਅਰਦਾਸ ਬੇਨਤੀ ਕਰਕੇ ਬਾਬਾ ਜੀ ਕੋਲੋਂ ਵੀ ਅੰਦਰ ਅਰਦਾਸ ਬੇਨਤੀ ਕਰਵਾਈ ਤੇ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟਿਆ। ਉੱਥੇ ਇਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਅੱਗੇ ਇਹੋ ਅਰਦਾਸ ਕੀਤੀ ਕਿ ਮਹਾਰਾਜ ਜੀ, ਮੈਂ ਤੁਹਾਡੀ ਸ਼ਕਤੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਬਲ ਨੂੰ ਤਾਂ ਮੰਨਾਂਗੀ ਜੇ ਇੱਕ ਮਹੀਨੇ ਵਿੱਚ ਮੇਰਾ ਘਰ ਵਾਲਾ ਸ਼ਰਾਬ ਛੱਡ ਦੇਵੇ। ਕਹਿੰਦੀ ਇਹ ਅਰਦਾਸ ਕਰਕੇ ਮੈਂ ਘਰ ਆ ਗਈ। ਅਗਲੇ ਚੁਪਹਿਰੇ ਸਾਹਿਬ ਤੇ ਵੀ ਗਈ, ਉਸ ਤੋਂ ਅਗਲੇ ਤੇ ਵੀ ਗਈ। ਕਹਿੰਦੀ ਪਤਾ ਨਹੀਂ ਕੀ ਹੋਇਆ, ਰਾਤ ਮੇਰਾ ਘਰ ਵਾਲਾ ਸੁੱਤਾ ਏ ਤੇ ਸੁੱਤੇ ਨੂੰ ਕੋਈ ਦੱਬਾ ਪੈ ਜਾਂਦਾ ਹੈ, ਜਿੱਦਾਂ ਬੰਦਾ ਡਰ ਜਾਂਦਾ ਏ, ਇੱਦਾਂ ਉੱਠਿਆ ਤੇ ਲੁਕ ਰਿਹਾ ਸੀ। ਮੈਂ ਬੜਾ ਪੁੱਛਦੀ ਆਂ ਵੀ ਕੀ ਗੱਲ ਹੋਈ ਏ, ਕਿਉਂ ਡਰਦੇ ਹੋ? ਤੇ ਕਹਿੰਦੀ ਮੰਜੇ ਤੋਂ ਉੱਠ ਕੇ ਤੇ ਘਰ ਦੀ ਇੱਕ ਨੁੱਕਰ ਦੇ ਵਿੱਚ ਜਾ ਕੇ ਜਿੱਦਾਂ ਵੀ ਬਹੁਤ ਕਿਸੇ ਨੇ ਮਾਰਿਆ ਹੁੰਦਾ ਜਾਂ ਕਿਸੇ ਨੇ ਡਰਾਇਆ, ਏਦਾਂ ਜਾ ਕੇ ਬੈਠ ਗਿਆ। ਉਹ ਕਹਿਣ ਲੱਗੀ, ਮੈਂ ਤੇ ਮੇਰਾ ਬੇਟਾ ਅਸੀਂ ਦੋਨੇ ਉਹਨੂੰ ਪੁੱਛਦੇ ਆਂ ਵੀ ਕੀ ਗੱਲ ਹੋ ਗਈ, ਕੀ ਦੇਖ ਲਿਆ ਤੁਸੀਂ ਇਹੋ ਜਿਹਾ? ਕੁਝ ਨਹੀਂ ਕਹਿੰਦਾ ਤੇ ਨਾ ਬੋਲਦਾ, ਰੋਈ ਜਾਂਦਾ ਸੀ, ਹੱਥ ਮਾਰੀ ਜਾਂਦਾ ਸੀ ਕਿ ਪਰੇ ਹੋ ਜਾਓ ਮੇਰੇ ਕੋਲੋਂ, ਤੁਸੀਂ ਸਾਰੇ ਪਰੇ ਹੋ ਜਾਓ। ਕਹਿੰਦੀ ਏਦਾਂ ਅਸੀਂ ਬੜੇ ਡਰ ਗਏ ਵੀ ਕੀ ਦੇਖ ਲਿਆ ਇਹਨੇ, ਕੋਈ ਮਾੜਾ ਸੁਪਨਾ ਦੇਖ ਲਿਆ ਹੋਣਾ। ਕਹਿੰਦੀ ਉਹ ਸਾਰੀ ਰਾਤ ਉਸ ਨੁੱਕਰ ਚੋਂ ਹੀ ਨਹੀਂ ਨਿਕਲਿਆ। ਕਹਿੰਦੇ ਅਸੀਂ ਵੀ ਏਦਾਂ ਹੀ ਬੈਠੇ ਰਹੇ, ਕਰਨਾ ਕੀ ਸੀ, ਸ਼ਰਾਬ ਉਹਨੇ ਪੀਤੀ ਹੋਈ ਸੀ। ਅਗਲਾ ਦਿਨ ਚੜ੍ਹਿਆ, ਕਹਿੰਦੇ ਮੈਂ ਆਪਣੇ ਬੇਟੇ ਨੂੰ ਕਿਹਾ ਵੀ ਇਹਨੂੰ ਕੱਢ ਬਾਹਰ, ਚਾਹ ਪਾਣੀ ਪਿਆ। ਤੇ ਜਦੋਂ ਬੇਟਾ ਲੈਣ ਗਿਆ ਤਾਂ ਉਹ ਕਹਿੰਦਾ, ਨਹੀਂ ਮੈਂ ਨਹੀਂ ਬਾਹਰ ਆਉਣਾ, ਮੈਂ ਬਾਹਰ ਨਹੀਂ ਆਉਣਾ, ਤੁਸੀਂ ਮੈਨੂੰ ਬੁਲਾਓ ਨਾ। ਤੇ ਕਹਿੰਦੀ ਉਸ ਤੋਂ ਬਾਅਦ ਦੁਪਹਿਰ ਹੋ ਗਈ, ਉਹਨੇ ਕੁਛ ਨਹੀਂ ਖਾਧਾ ਪੀਤਾ ਤੇ ਉਸੇ ਨੁੱਕਰ 'ਚ ਹੀ ਬੈਠਾ ਏ। ਮੈਂ ਰੋਟੀ ਲੈ ਕੇ ਗਈ ਵੀ ਰੋਟੀ ਖਾ ਲਓ, ਉਹ ਕਹਿਣ ਲੱਗਾ, ਨਹੀਂ ਮੈਂ ਕੁਝ ਨਹੀਂ ਖਾਣਾ, ਮੈਂ ਕੁਝ ਨਹੀਂ ਖਾਣਾ ਅੱਜ ਤੋਂ ਬਾਅਦ। ਤੇ ਕਹਿੰਦੀ ਅਸੀਂ ਕਿਹਾ ਵੀ ਚੱਲ ਕੋਈ ਨਹੀਂ, ਤੂੰ ਨਾ ਖਾਈਂ ਜੋ ਤੇਰਾ ਖਾਣ ਨੂੰ ਨਹੀਂ ਜੀਅ ਕਰਦਾ, ਪਰ ਆਹ ਪ੍ਰਸ਼ਾਦਾ ਛਕ ਲਾ, ਵੀ ਰਾਤ ਦਾ ਤੂੰ ਭੁੱਖਾ ਬੈਠਾ ਏਂ, ਰਾਤ ਦਾ ਹੀ ਡਰਿਆ ਬੈਠਾ ਏਂ ਤੇ ਨਾ ਹੀ ਦੱਸਦਾ ਵੀ ਹੋਇਆ ਕੀ ਏ ਤੈਨੂੰ। ਕਹਿਣ ਲੱਗੀ ਡਾਕਟਰ ਨੂੰ ਘਰੇ ਬੁਲਾਇਆ, ਉਹਨੇ ਕਿਹਾ ਵੀ ਇਹ ਡਰ ਗਿਆ ਕਿਸੇ ਚੀਜ਼ ਤੋਂ। ਚਲੋ ਏਦਾਂ ਦੀ ਖੇਡ ਹੋਈ, ਉਹ ਸ਼ਾਮਾਂ ਤੱਕ ਅੰਦਰੋਂ ਨਹੀਂ ਨਿਕਲਿਆ, ਰਾਤ ਵੀ ਨਹੀਂ ਨਿਕਲਿਆ, ਭੁੱਖਾ ਤਿਹਾਇਆ ਬੈਠਾ ਰਿਹਾ। ਮੈਂ ਉੱਥੇ ਪਾਣੀ ਕਹਿੰਦੀ ਦੇ ਕੇ ਆਈ ਹਾਂ, ਉੱਥੇ ਰੋਟੀ ਰੱਖੀ ਏ, ਨਾ ਰੋਟੀ ਖਾਧੀ ਏ, ਸਿਰਫ ਪਾਣੀ ਪੀਤਾ ਏ, ਉੱਥੇ ਹੀ ਬੈਠਾ ਏ। ਦੂਜੇ ਦਿਨ ਉੱਠ ਕੇ ਆਪੇ ਹੀ ਅੰਦਰੋਂ ਸਾਡੇ ਉੱਠਣ ਤੋਂ ਪਹਿਲਾਂ ਹੀ ਘਰੋਂ ਚਲਾ ਗਿਆ। ਸਾਨੂੰ ਪਤਾ ਨਹੀਂ ਕਦੋਂ ਗਿਆ, ਰਾਤ ਨੂੰ ਚਲਾ ਗਿਆ। ਤੇ ਮੈਂ ਸਵੇਰੇ ਉੱਠੀ, ਦੇਖਿਆ ਵੀ ਉੱਥੇ ਹੈ ਨਹੀਂ। ਤੇ ਮੈਂ ਆਪਣੇ ਬੇਟੇ ਨੂੰ ਉਠਾਇਆ ਵੀ ਆਪਣੇ ਪਿਓ ਨੂੰ ਦੇਖ ਭਾਈ, ਤੇਰਾ ਪਿਓ ਕਿੱਥੇ ਆ? ਮੇਰੇ ਬੇਟੇ ਨੇ ਵੀ ਆਸੇ-ਪਾਸੇ ਦੇਖਿਆ, ਘਰੋਂ ਬਾਹਰ ਵੀ ਦੇਖਿਆ, ਕਿਤੇ ਨਹੀਂ ਦਿਖਿਆ। ਤਾਂ ਉਹ ਕਹਿੰਦੀ ਮੈਂ ਕਿਹਾ ਦੇਖੀ ਕਿਤੇ ਦਾਰੂ ਵੱਲ ਨਾ ਚਲਾ ਗਿਆ ਹੋਵੇ ਜਾਂ ਖੇਤਾਂ 'ਚ ਨਾ ਚਲਾ ਗਿਆ ਹੋਵੇ, ਉੱਧਰ ਵੀ ਭੇਜਿਆ ਪਰ ਕਿਤੇ ਨਹੀਂ ਮਿਲਿਆ। ਤੇ ਫਿਰ ਦਿਨ ਹੋਏ ਤੇ ਅਸੀਂ ਆਸੇ-ਪਾਸੇ ਪੁੱਛਿਆ, ਕਿਸੇ ਦੇ ਘਰ ਤਾਂ ਨਹੀਂ ਚਲਾ ਗਿਆ, ਕਿਸੇ ਦੇ ਨਾਲ ਤਾਂ ਨਹੀਂ ਚਲਾ ਗਿਆ, ਕਿੱਥੇ ਚਲਾ ਗਿਆ? ਬੜੀ ਫਿਕਰ ਲੱਗੀ ਪਈ ਵੀ ਰਾਤ ਕੱਲ੍ਹ ਪਰਸੋਂ ਦਾ ਡਰਿਆ ਪਿਆ ਏ, ਕਿੱਥੇ ਚਲਾ ਗਿਆ ਹੋਵੇਗਾ। ਮਾਤਾ ਜੀ ਕਹਿੰਦੀ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਵੀ ਚੱਲ ਜਿੱਦਾਂ ਦਾ ਵੀ ਏ, ਇਹਨੂੰ ਪਤਾ ਨਹੀਂ ਕੀ ਗੱਲ ਹੋਈ ਆ, ਵੀ ਘਰੇ ਭੇਜ ਦਓ।
ਕਹਿੰਦਾ ਸਾਨੂੰ ਇੱਕ ਸਿੰਘ ਨੇ ਦੱਸਿਆ, ਮੈਂ ਉਹਨੂੰ ਮੈਂ ਉਹਨੂੰ ਬੱਸ ਅੱਡੇ 'ਤੇ ਖੜ੍ਹਾ ਦੇਖਿਆ ਵੀ ਸ਼ਾਇਦ ਬੱਸ 'ਤੇ ਚੜ੍ਹਿਆ ਉਹ, ਤੇ ਕਹਿੰਦੀ ਮੈਨੂੰ ਫਿਕਰ ਲੱਗ ਗਈ ਵੀ ਪਤਾ ਨਹੀਂ ਕਿੱਥੇ ਚਲਾ ਗਿਆ, ਕਿਉਂ ਚਲਾ ਗਿਆ, ਇੱਦਾਂ ਕਦੀ ਜਾਂਦਾ ਨਹੀਂ ਸੀ ਹੁੰਦਾ। ਕਹਿੰਦੀ ਅਸੀਂ ਦੁਪਹਿਰ ਤੱਕ ਦੇਖਿਆ ਆਸੇ-ਪਾਸੇ, ਦੋ ਚਾਰ ਪਿੰਡ ਦੇਖੇ ਤੇ ਹੋਰ ਵੀ ਬੱਸ ਅੱਡੇ ਸ਼ਹਿਰ ਜਾ ਕੇ ਵੀ ਦੇਖਿਆ, ਪਰ ਸਾਨੂੰ ਨਹੀਂ ਮਿਲਿਆ। ਕਹਿਣ ਲੱਗੀ ਸ਼ਾਮਾਂ ਨੂੰ ਆਇਆ, ਅੰਮ੍ਰਿਤ ਛਕਿਆ ਹੋਇਆ, ਗਾਤਰਾ ਉੱਤੋਂ ਦੀ ਪਾਇਆ ਹੋਇਆ ਉਹਨੇ, ਅੰਮ੍ਰਿਤ ਛਕਿਆ ਹੋਇਆ, ਤੇ ਜਦੋਂ ਘਰ ਅੰਦਰ ਆਇਆ ਤਾਂ ਮੈਂ ਹੈਰਾਨ ਹੋ ਗਈ ਵੀ ਇਹਨੂੰ ਕੀ ਹੋ ਗਿਆ, ਇਹਨੇ ਇਹੋ ਜਿਹਾ ਕੀ ਦੇਖਿਆ। ਤੇ ਉਹ ਕਹਿੰਦਾ ਮੈਨੂੰ ਭਗਵਾਨ ਨੇ ਵੀ ਮੈਨੂੰ ਉਹਨੇ ਨਰਕ ਵਿਖਾ ਦਿੱਤਾ ਏ, ਮੈਂ ਸਾਰੇ ਨਰਕ ਵੇਖ ਲਏ ਨੇ, ਉੱਥੇ ਕਿੱਦਾਂ ਲੋਕਾਂ ਨੂੰ ਕੁੱਟਦੇ ਨੇ, ਕਿੱਦਾਂ ਲੋਕਾਂ ਨੂੰ ਟੰਗਿਆ ਹੋਇਆ, ਕਿੱਦਾਂ ਕੜਾਹਿਆਂ 'ਚ ਸੜਦੇ ਪਏ ਆ, ਕਿੱਦਾਂ ਅੰਨ੍ਹੇ ਕੀਤੇ ਜਾ ਰਹੇ ਆ, ਮੈਂ ਸਾਰਾ ਹੀ ਨਰਕ ਦੇਖ ਲਿਆ। ਉਹ ਨਰਕ ਦੇ ਵਿੱਚੋਂ ਜਦੋਂ ਮੈਂ ਸੁਪਨੇ ਦੇ ਵਿੱਚੋਂ ਕੁਝ ਦੇਖਦਾ ਸੀ, ਉਹਦੇ ਵਿੱਚੋਂ ਇੱਕ ਬੰਦਾ ਬਾਹਰ ਆ ਗਿਆ, ਉਹਦੇ ਲੰਮੇ ਲੰਮੇ ਸਿੰਗ ਨੇ, ਬੜਾ ਭਿਆਨਕ ਉਹਦਾ ਸਰੂਪ ਏ, ਤੇ ਉਹ ਬਾਹਰ ਆ ਗਿਆ। ਉਹਨੇ ਮੈਨੂੰ ਡਰਾਇਆ ਸੀ, ਮੈਨੂੰ ਕਹਿੰਦਾ ਜੇ ਤਾਂ ਬਚਣਾ ਈ ਤੇ ਗੁਰੂ ਦੇ ਲੜ ਲੱਗ ਜਾ, ਆਹ ਦਾਰੂ ਛੱਡ ਦੇ, ਨਹੀਂ ਤਾਂ ਤੈਨੂੰ ਵੀ ਇੱਦਾਂ ਲੈ ਕੇ ਜਾਵਾਂਗੇ ਤੇ ਸਾਰੀਆਂ ਸਜ਼ਾ 'ਚੋਂ ਲੰਘਾਵਾਂਗੇ। ਕਹਿੰਦਾ ਮੈਂ ਉਹਦਾ ਐਸਾ ਭਿਆਨਕ ਰੂਪ ਦੇਖ ਕੇ ਗੂੰਗਾ ਬੋਲਾ ਹੀ ਹੋ ਗਿਆ ਸੀ, ਸਭ ਕੁਝ ਮੈਨੂੰ ਭੁੱਲ ਗਿਆ ਸੀ, ਮੈਨੂੰ ਇੱਦਾਂ ਲੱਗਾ ਸੀ ਕਿ ਮੈਂ ਮਰ ਗਿਆ। ਤੁਸੀਂ ਮੈਨੂੰ ਬੁਲਾਉਂਦੇ ਸੀਗੇ, ਮੈਨੂੰ ਕੋਈ ਸੁੱਧ ਬੁੱਧ ਨਹੀਂ ਸੀ। ਕਹਿੰਦਾ ਉਸ ਡਰ ਕਰਕੇ ਮੈਂ ਗੁਰੂ ਘਰ ਜਾ ਕੇ ਅੰਮ੍ਰਿਤ ਛਕ ਕੇ ਅੱਜ ਗੁਰੂ ਵਾਲਾ ਬਣ ਗਿਆ ਤੇ ਮੈਨੂੰ ਕੁਝ ਨਹੀਂ ਪਤਾ ਕਿੱਦਾਂ ਰਹਿਣਾ, ਕਿਵੇਂ ਰਹਿਣਾ, ਤੇ ਮੈਨੂੰ ਦਾਰੂ ਦੇ ਲਾਗੇ ਨਾ ਜਾਣ ਦਿਓ, ਪਰ ਜਿੱਦਾਂ ਮੈਨੂੰ ਮਹਾਰਾਜ ਨੇ ਡਰ ਦਿਖਾ ਦਿੱਤਾ ਏ, ਮੈਂ ਕਦੇ ਨਹੀਂ ਜਾਵਾਂਗਾ, ਗੁਰੂ ਵਾਲਾ ਬਣ ਗਿਆ। ਕਹਿੰਦੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕੀਤੀ ਸੀ ਕਿ ਬਾਬਾ ਜੀ ਇੱਕ ਮਹੀਨੇ ਵਿੱਚ ਲੈ ਕੇ ਆਓ, ਤੇ ਪਰ ਉਹ ਇੱਕ ਮਹੀਨੇ ਵਿੱਚ ਆਉਣ ਵਾਲਾ ਨਹੀਂ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਇਹੋ ਜਿਹੀ ਖੇਡ ਵਰਤਾ ਦਿੱਤੀ ਕਿ ਨਰਕ ਵਿਖਾ ਦਿੱਤੇ ਇਹਨੂੰ। ਕਹਿੰਦੀ ਚਲੋ ਉਹ ਕੰਮ ਹੋਇਆ ਤੇ ਮੈਂ ਸੋਚਿਆ ਵੀ ਹੁਣ ਚੁਪਹਿਰਾ ਸਾਹਿਬ 'ਤੇ ਜਾਇਆ ਕਰਾਂਗੇ। ਇੱਕ ਮਹੀਨਾ ਗਈ, ਇੱਕ ਮਹੀਨੇ ਬਾਅਦ ਮੇਰਾ ਬੱਚਾ ਫੌਜ 'ਚ ਭਰਤੀ ਹੋਣ ਵਾਸਤੇ ਰੋਜ਼ ਹੀ ਦੌੜਦਾ ਸੀ। ਉਹਨੂੰ ਇੱਕ ਸਾਲ ਹੋ ਗਿਆ ਸੀ ਦੌ ਦੌੜ ਲਗਾਉਂਦਿਆਂ, ਆਪਣੀ ਪ੍ਰੈਕਟਿਸ ਕਰਦਿਆਂ, ਭਰਤੀ ਆਉਣ ਵਾਲੀ ਸੀ।
ਉਹਦੇ ਵਿੱਚ ਵੀਹ ਦਿਨ ਰਹਿੰਦੇ ਸੀ ਤੇ ਕਹਿਣ ਲੱਗੀ, ਵੀਹ ਦਿਨ ਪਹਿਲਾਂ ਮੇਰੇ ਬੇਟੇ ਦੇ ਸੱਟ ਲੱਗ ਗਈ, ਮੋਟਰਸਾਈਕਲ ਕਈ ਕੋਈ ਮਾਰ ਗਿਆ ਤੇ ਉਹਦੀ ਲੱਤ ਖਲੋ ਗਈ। ਲੱਤ ਜਿਹੜੀ ਸੀ ਉਹਦੀ ਕੋਈ ਨਾੜ ਦੱਬ ਹੋ ਗਈ ਤੇ ਉਹ ਲੱਤ ਤੋਂ ਘੜੀਸ ਕੇ ਤੁਰਦਾ ਸੀ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਜੀ, ਅੱਗੇ ਤੁਸੀਂ ਮੇਰੀ ਮਨੋਕਾਮਨਾ ਪੂਰੀ ਕੀਤੀ, ਮੇਰੇ ਤੇ ਕਿਰਪਾ ਕੀਤੀ, ਇੱਕ ਮਹੀਨੇ ਤੋਂ ਪਹਿਲਾਂ ਮੇਰੇ ਘਰੋਂ ਦਾਰੂ ਦਾ ਕੋਹੜ ਕੱਢ ਦਿੱਤਾ। ਹੁਣ ਕਿਰਪਾ ਕਰੋ ਮੇਰੇ ਬੱਚੇ ਦੀ ਲੱਤ ਠੀਕ ਹੋ ਜੇ, ਇਹ ਫੌਜ ਭਰਤੀ ਵਾਸਤੇ ਜਾਣਾ ਚਾਹੁੰਦਾ, ਮਹਾਰਾਜ ਕਿਰਪਾ ਕਰੋ। ਕਹਿਣ ਲੱਗੀ, ਇਸ ਤਰ੍ਹਾਂ ਅਰਦਾਸ ਕਰਕੇ ਮੈਂ ਫਿਰ ਚੁਪਹਿਰਾ ਸਾਹਿਬ ਤੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੀ ਉੱਥੇ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹਦੇ ਨਾਲ ਮੈਂ ਗੱਲ ਕੀਤੀ ਕਿ ਮੈਂ ਆਉਣੀ ਆ ਇਸ ਕਰਕੇ ਕਿ ਮੇਰੇ ਬੇਟੇ ਦੀ ਲੱਤ ਜੋ ਖੜ੍ਹ ਗਈ ਏ। ਤੇ ਉਹ ਬਜ਼ੁਰਗ ਕਹਿਣ ਲੱਗਾ ਕਿ ਲੈ ਇਹ ਕਿੱਡੀ ਕੁ ਵੱਡੀ ਬਿਮਾਰੀ ਆ ਕਿਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਜੋਤ ਦਾ ਘਿਓ ਲੈ ਕੇ ਜਾਓ ਤੇ ਉਹਦੀ ਲੱਤ ਤੇ ਮਾਲਿਸ਼ ਕਰੋ। ਕਹਿੰਦੀ ਮੈਂ ਇਸ ਤਰ੍ਹਾਂ ਹੀ ਕੀਤਾ। ਮੈਂ ਇਹੀ ਸੋਚਿਆ ਕਿ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਰਾਹੇ ਪਾਇਆ। ਕਹਿੰਦੀ ਮੈਂ ਜੋਤ ਦੇ ਵਿੱਚੋਂ ਘਿਓ ਲੈ ਕੇ ਘਰ ਗਈ, ਆਪਣੇ ਬੱਚੇ ਦੀ ਲੱਤ ਦੀ ਮਾਲਿਸ਼ ਕੀਤੀ। ਕਹਿੰਦੀ ਦੋ ਹਫ਼ਤੇ ਬਾਅਦ ਜਦੋਂ ਮੈਂ ਫਿਰ ਆਈ, ਫਿਰ ਜੋਤ ਦਾ ਘਿਓ ਲੈ ਕੇ ਗਈ, ਫਿਰ ਮਾਲਿਸ਼ ਕੀਤੀ ਤੇ ਭਰਤੀ ਦੇ ਆਉਣ ਤੋਂ ਪੰਜ ਦਿਨ ਪਹਿਲਾਂ ਮੇਰੇ ਬੇਟੇ ਦੀ ਲੱਤ ਬਿਲਕੁਲ ਸਹੀ ਹੋ ਗਈ। ਇਹ ਦੋ ਕਾਰਜ ਮੇਰੇ ਘਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਕਿਰਪਾ ਕਰਕੇ ਸਫਲ ਕੀਤੇ। ਤੇ ਉਹ ਕਹਿੰਦੀ ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਝੁਕੋ। ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਜਿਹੜਾ ਸੇਵਕ ਹੈ, ਉਹ ਸੇਵਕ ਹਨ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਪਰਿਕਰਮਾ ਦੇ ਵਿੱਚ ਸਤਿਗੁਰ ਜੀ ਦੇ ਸਾਜਿਆ ਹੋਇਆ ਬਾਬਾ ਦੀਪ ਸਿੰਘ ਸਾਹਿਬ ਜੀ, ਤੇ ਉਹਦੇ ਕੋਲੋਂ ਜੇ ਕੋਈ ਫਰਮਾਇਸ਼ ਪਾਉਣੀ ਏ ਜਾਂ ਉਹਦੇ ਕੋਲੋਂ ਕੁਛ ਲੈਣਾ ਏ ਤਾਂ ਤੂੰ ਉਹ ਝਟਪਟ ਦਿੰਦਾ ਏ। ਇਸ ਕਰਕੇ ਸ਼ਹੀਦਾਂ ਸਿੰਘਾਂ ਦੀ, ਮਹਾਰਾਜ ਦੀਆਂ ਲਾਡਲੀਆਂ ਫੌਜਾਂ ਦੀ ਸਦਾ ਜੈ ਜੈਕਾਰ ਕਰੋ, ਨਮਸਕਾਰ ਕਰੋ ਤੇ ਸ਼ਹੀਦ ਸਿੰਘ ਤੁਹਾਡੀਆਂ ਚੜ੍ਹਦੀਆਂ ਕਲਾ ਕਰਨਗੇ।
ਹਸਬੈਂਡ ਜਾਂ ਉਹਨਾਂ ਦੇ ਭਰਾ ਜਾਂ ਉਹਨਾਂ ਦੇ ਪਿਤਾ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ ਜਾਂ ਨਸ਼ਾ ਕਰਦੇ ਨੇ ਜਾਂ ਗਲਤ ਰਸਤੇ 'ਤੇ ਚੱਲ ਰਹੇ ਨੇ, ਤਾਂ ਉਹਨਾਂ ਨੂੰ ਉਸ ਗਲਤ ਰਸਤੇ ਤੋਂ ਹਟਾਉਣ ਦੇ ਲਈ ਖਾਲਸਾ ਜੀ ਭੈਣਾਂ ਨੂੰ ਬੇਨਤੀ ਹੈ ਕਿ ਇਹ ਦੋ ਕਾਰਜ ਜ਼ਰੂਰ ਕਰਨ। ਜਦੋਂ ਤੁਸੀਂ ਖਾਲਸਾ ਜੀ ਇਹ ਦੋ ਕਾਰਜ ਕਰਨੇ ਸ਼ੁਰੂ ਕਰ ਦਿੱਤੇ, ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਤੁਹਾਡਾ ਜੋ ਹਸਬੈਂਡ ਏ ਭਰਾ ਏ ਜਾਂ ਪਿਤਾ ਏ, ਜੋ ਵੀ ਗਲਤ ਰਸਤੇ ਤੇ ਚੱਲ ਰਹੇ ਨੇ, ਵਾਹਿਗੁਰੂ ਦੀ ਕਿਰਪਾ ਦੇ ਸਦਕਾ ਉਹ ਸਭ ਕੁਝ ਠੀਕ ਹੋ ਜਾਵੇਗਾ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਘਰ ਦੇ ਵਿੱਚ ਨਸ਼ਾ ਹੁੰਦਾ ਏ, ਉਸ ਘਰ ਦੇ ਹਾਲਾਤ ਬਹੁਤ ਮਾੜੇ ਹੋ ਜਾਂਦੇ ਨੇ। ਉਹ ਘਰ ਖਾਲਸਾ ਜੀ ਬਿਲਕੁਲ ਤਬਾਹ ਹੋ ਜਾਂਦਾ ਏ। ਜੇ ਕਿਸੇ ਦਾ ਹਸਬੈਂਡ ਸ਼ਰਾਬ ਪੀਂਦਾ ਏ ਜਾਂ ਨਸ਼ੇ ਕਰਦਾ ਏ, ਤਾਂ ਖਾਲਸਾ ਜੀ ਉਹਨਾਂ ਦੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਂਦਾ ਏ, ਜੋ ਘਰ ਵਾਲੀ ਏ ਉਹਦਾ ਫਿਊਚਰ ਖਰਾਬ ਹੋ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ, ਨਸ਼ਾ ਇਕੱਲੀ ਸਿਹਤ ਨੂੰ ਖਰਾਬ ਨਹੀਂ ਕਰਦਾ, ਸਿਹਤ ਦੇ ਨਾਲ ਨਾਲ ਬੱਚਿਆਂ ਦੀ, ਆਪਣੇ ਹਸਬੈਂਡ ਦੀ ਕੇਅਰ ਕਰਦੀ ਇੱਕ ਵਾਈਫ ਦੀ ਵੀ ਜ਼ਿੰਦਗੀ ਖਰਾਬ ਹੋ ਜਾਂਦੀ ਏ, ਸਾਰੀ ਘਰ ਦੀ ਬਰਬਾਦੀ ਹੋ ਜਾਂਦੀ ਏ ਖਾਲਸਾ ਜੀ। ਕਈ ਵਾਰ ਤਾਂ ਖਾਲਸਾ ਜੀ ਆਪਾਂ ਜਦੋਂ ਗੁਰੂ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦੇ ਨਾਲ ਜੁੜਦੇ ਹਾਂ ਤੇ ਪਰਮਾਤਮਾ ਦੀ ਆਪਣੇ ਤੇ ਕਿਰਪਾ ਹੁੰਦੀ ਏ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਹੀ ਖਾਲਸਾ ਜੀ ਆਪਣੇ ਘਰ ਦੇ ਵਿੱਚ ਇਹ ਸਾਰੀਆਂ ਮਾੜੀਆਂ ਚੀਜ਼ਾਂ, ਨਸ਼ਾ, ਸ਼ਰਾਬ, ਜਿਹੜੇ ਘਰ ਦੇ ਵਿੱਚ ਮੀਟ ਸ਼ਰਾਬ ਦਾ ਸੇਵਨ ਹੁੰਦਾ ਹੈ, ਉਹ ਸਾਰੀਆਂ ਹੀ ਮਾੜੀਆਂ ਚੀਜ਼ਾਂ ਘਰ ਤੋਂ ਦੂਰ ਹੋ ਜਾਂਦੀਆਂ ਨੇ। ਪਰ ਕਈ ਵਾਰ ਖਾਲਸਾ ਜੀ ਆਪਾਂ ਗੁਰਬਾਣੀ ਦੇ ਜਾਪ ਵੀ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਇਹ ਸਭ ਕਰਨ ਦੇ ਬਾਵਜੂਦ ਵੀ ਆਪਣੇ ਘਰ ਦਾ ਮਾਹੌਲ ਠੀਕ ਨਹੀਂ ਰਹਿੰਦਾ। ਆਪਣੇ ਜੋ ਹਸਬੈਂਡ ਹੁੰਦਾ ਏ ਘਰ ਦੇ ਵਿੱਚ ਜਾਂ ਕਿਸੇ ਦਾ ਭਰਾ ਜਾਂ ਫਾਦਰ, ਉਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਜਾਂ ਕਿ ਖਾਲਸਾ ਜੀ ਬਹੁਤ ਜ਼ਿਆਦਾ ਨਸ਼ਾ ਕਰਦੇ ਨੇ। ਤੇ ਜਿਹੜੇ ਘਰ ਦੇ ਵਿੱਚ ਨਸ਼ਾ ਏ, ਉਸ ਘਰ ਦੇ ਵਿੱਚ ਕਦੇ ਵੀ ਖੁਸ਼ੀ ਨਹੀਂ ਹੁੰਦੀ। ਤੁਸੀਂ ਵੀ ਖਾਲਸਾ ਜੀ ਦੇਖਿਆ ਹੋਣਾ ਕਿ ਉਸ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਾੜੀ ਹੋ ਜਾਂਦੀ ਏ। ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਕਿਸੇ ਦੇ ਵੀ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨਾ ਬਣਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਸੋਝੀ ਬਖਸ਼ਣ ਤੇ ਗੁਰੂ ਦੇ ਨਾਲ ਜੁੜਨ ਦੀ ਹਿੰਮਤ ਦੇਣ।
ਹੁਣ ਆਪਾਂ ਖਾਲਸਾ ਜੀ ਗੱਲਬਾਤ ਵਿਚਾਰ ਸਾਂਝੇ ਕਰਦੇ ਹਾਂ ਕਿ ਜੇਕਰ ਆਪਣੇ ਘਰ ਦੇ ਵਿੱਚ ਕਿਸੇ ਭੈਣ ਦਾ ਹਸਬੈਂਡ ਏ ਜਾਂ ਭਰਾ ਏ ਜਾਂ ਉਹਨਾਂ ਦਾ ਪਿਤਾ ਏ ਜੋ ਬਹੁਤ ਜ਼ਿਆਦਾ ਨਸ਼ਾ ਜਾਂ ਸ਼ਰਾਬ ਪੀਂਦੇ ਨੇ, ਵਾਹਿਗੁਰੂ ਦੇ ਨਾਲ ਨਹੀਂ ਜੁੜੇ ਹੋਏ, ਆਪਣੀ ਕਹਿਣ ਤੇ ਕਹਿਣੇ ਤੋਂ ਬਾਹਰ ਨੇ, ਜੇਕਰ ਆਪਾਂ ਉਹਨਾਂ ਦੇ ਲਈ ਕੁਝ ਚੰਗਾ ਸੋਚਦੇ ਹਾਂ, ਉਹਨਾਂ ਨੂੰ ਕੁਝ ਚੰਗਾ ਬੋਲਦੇ ਹਾਂ ਕਿ ਇਹ ਸਭ ਛੱਡੋ, ਇਹ ਸਭ ਕਹਿਣ ਦੇ ਬਾਵਜੂਦ ਵੀ ਜੇਕਰ ਉਹ ਆਪਣੀ ਨਾਲ ਲੜਾਈ ਕਲੇਸ਼ ਕਰਦੇ ਆ ਘਰ ਦੇ ਵਿੱਚ, ਤਾਂ ਖਾਲਸਾ ਜੀ ਤੁਸੀਂ ਇਹ ਦੋ ਕਾਰਜ ਮੇਰੀਆਂ ਭੈਣਾਂ ਅੱਜ ਤੋਂ ਹੀ ਕਰਨੇ ਸ਼ੁਰੂ ਕਰ ਦਿਓ। ਤੁਸੀਂ ਦੇਖਿਓ ਕਿ ਪਰਮਾਤਮਾ ਦੀ ਕਿਵੇਂ ਤੁਹਾਡੇ ਘਰ ਪਰਿਵਾਰ ਤੇ ਕਿਰਪਾ ਹੁੰਦੀ ਏ ਤੇ ਜੋ ਵੀ ਤੁਹਾਡੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਦੁੱਖ ਕਲੇਸ਼ ਰਹਿੰਦਾ ਏ, ਉਹ ਸਭ ਦੂਰ ਹੋ ਜਾਵੇਗਾ ਖਾਲਸਾ ਜੀ। ਪਹਿਲਾ ਕਾਰਜ ਖਾਲਸਾ ਜੀ ਤੁਸੀਂ ਕੀ ਕਰਨਾ ਹੈ? ਜੇਕਰ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ ਤਾਂ ਬਹੁਤ ਚੰਗੀ ਗੱਲ ਏ, ਅਗਰ ਨਹੀਂ ਕਰਦੇ ਤਾਂ ਤੁਸੀਂ ਅੱਜ ਤੋਂ ਹੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋ। ਸਵੇਰੇ ਅੰਮ੍ਰਿਤ ਵੇਲੇ ਤੁਸੀਂ ਪੰਜ ਬਾਣੀਆਂ ਤੇ ਸ਼ਾਮ ਨੂੰ ਰਹਿਰਾਸ ਦੇ ਸਮੇਂ ਰਹਿਰਾਸ ਸਾਹਿਬ, ਇਹ ਤੁਸੀਂ ਇਹਨਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਸਮਾਂ ਜ਼ਰੂਰ ਕੱਢੋ ਖਾਲਸਾ ਜੀ। ਜੇਕਰ ਖਾਲਸਾ ਜੀ ਆਪਣੇ ਘਰ ਦੇ ਵਿੱਚ ਆਪਾਂ ਗੁਰਬਾਣੀ ਨਹੀਂ ਲਗਾਉਂਦੇ, ਆਪਣੇ ਘਰ ਦੇ ਵਿੱਚ ਕਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਹੋਇਆ ਹੀ ਨਹੀਂ, ਹੋਣਾ ਤਾਂ ਦੂਰ ਦੀ ਗੱਲ, ਆਪਾਂ ਵੀ ਕਦੇ ਪਰਮਾਤਮਾ ਦੇ ਲਈ ਸਮਾਂ ਨਹੀਂ ਕੱਢਦੇ। ਤਾਂ ਖਾਲਸਾ ਜੀ ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਦੇ ਨਹੀਂ, ਗੁਰਬਾਣੀ ਦਾ ਜਾਪ ਨਹੀਂ ਕਰਦੇ, ਫਿਰ ਜਿਹੜਾ ਆਪਣਾ ਮਨ ਹੈ ਨਾ, ਇਹਦੇ ਵਿੱਚ ਹੋਰ ਹੀ ਕਹਾਣੀਆਂ ਪੈਦਾ ਹੋ ਜਾਂਦੀਆਂ ਨੇ, ਇੱਕ ਨੈਗੇਟਿਵਿਟੀ ਪੈਦਾ ਹੋ ਜਾਂਦੀ ਹੈ, ਜਿਸ ਦੇ ਕਰਕੇ ਖਾਲਸਾ ਜੀ ਆਪਣੇ ਘਰ ਦੇ ਹਾਲਾਤ ਭਾਵੇਂ ਕਿਸੇ ਜ਼ਰੀਏ ਕਿਉਂ ਨਾ ਹੋਣ, ਬਹੁਤ ਜ਼ਿਆਦਾ ਮਾੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਖਾਲਸਾ ਜੀ ਇਹ ਆਪਾਂ ਨੂੰ ਪ੍ਰੋਬਲਮ ਆਉਂਦੀਆਂ ਨੇ। ਤੇ ਇਸ ਦੇ ਲਈ ਤੁਸੀਂ ਗੁਰਬਾਣੀ ਦਾ ਜੇਕਰ ਜਾਪ ਨਹੀਂ ਵੀ ਕਰਦੇ ਨਾ, ਤੇ ਤੁਸੀਂ ਅੱਜ ਤੋਂ ਹੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋ। ਇਸ ਤਰ੍ਹਾਂ ਖਾਲਸਾ ਜੀ ਗੁਰਬਾਣੀ ਦੇ ਜਾਪ ਦੇ ਨਾਲ ਨਾਲ ਤੁਹਾਡੇ ਪਰਿਵਾਰ ਦਾ ਇੱਕ ਮੈਂਬਰ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਨਹੀਂ ਜਾ ਰਿਹਾ ਤਾਂ ਮੇਰੀ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰਨ।
ਘਰ ਦੇ ਜੋ ਆਪਣੇ ਕੰਮਾਂ ਕਾਰਾਂ ਦੇ ਹਾਲਾਤ ਨੇ, ਇਹ ਤਾਂ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਨੇ। ਜੇਕਰ ਖਾਲਸਾ ਜੀ ਆਪਾਂ ਚਾਹੁੰਦੇ ਹਾਂ ਕਿ ਆਪਣਾ ਪਰਿਵਾਰ ਏ ਜਿਹੜਾ ਉਹ ਮਿਲਵਰਤਨ ਆਪਸ ਵਿੱਚ ਖੁਸ਼ੀ ਦੇ ਨਾਲ ਰਹੇ ਤੇ ਮਾੜੇ ਕੰਮਾਂ ਤੋਂ ਦੂਰ ਰਹੇ, ਤਾਂ ਖਾਲਸਾ ਜੀ ਆਪਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਹੀ ਝੋਲੀ ਅੱਡ ਕੇ ਅਰਦਾਸ ਬੇਨਤੀ ਕਰਨੀ ਪਵੇਗੀ। ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਾਂਗੇ ਤਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਆਪਣਾ ਸਭ ਕੁਝ ਠੀਕ ਹੋ ਸਕਦਾ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰੋ। ਬੇਸ਼ੱਕ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਵੀ ਪ੍ਰੋਬਲਮ ਨੇ, ਕਿੰਨੇ ਦੁੱਖ ਕਲੇਸ਼ ਨੇ, ਜਾਂ ਮੀਂਹ ਜਾਏ ਹਨੇਰੀ ਜਾਏ, ਤੁਸੀਂ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਹੈ। ਤੁਸੀਂ ਇਹ ਨਹੀਂ ਦੇਖਣਾ ਕਿ ਅੱਜ ਮੌਸਮ ਖਰਾਬ ਏ, ਹੁਣ ਧੁੱਪ ਏ ਜਾਂ ਛਾਂ ਏ। ਜੇਕਰ ਖਾਲਸਾ ਜੀ ਤੁਸੀਂ ਇਹ ਸਭ ਚੀਜ਼ਾਂ ਦੇਖੋਗੇ, ਜੇਕਰ ਤੁਸੀਂ ਧੁੱਪ ਛਾਂ ਦੇਖੇ ਬਿਨਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਜਾ ਕੇ ਅਰਦਾਸ ਬੇਨਤੀ ਕਰੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਤੁਹਾਡੀ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਇੱਕ ਕਾਰਜ ਤਾਂ ਤੁਸੀਂ ਇਹ ਕਰਨਾ ਹੈ ਤੇ ਦੂਸਰਾ ਕਾਰਜ ਖਾਲਸਾ ਜੀ ਇੱਕ ਸ਼ਬਦ ਦਾ ਜਾਪ ਏ। ਉਹ ਸ਼ਬਦ ਦਾ ਜਾਪ ਕਰਨਾ ਵੀ ਤੁਸੀਂ ਸ਼ੁਰੂ ਕਰ ਦਿਓ। ਦੇਖਿਓ ਕਿ ਤੁਹਾਡੇ ਘਰ ਪਰਿਵਾਰ 'ਤੇ ਕਿਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ ਤੇ ਤੁਹਾਡੇ ਘਰ ਦੇ ਵਿੱਚ ਕਿਵੇਂ ਖੁਸ਼ੀਆਂ ਆਉਂਦੀਆਂ ਨੇ। ਇਸ ਸ਼ਬਦ ਦਾ ਜਾਪ ਕਰਨ ਦੀ ਵਿਧੀ ਖਾਲਸਾ ਜੀ, ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਨੀਚੇ ਖਾਲਸਾ ਜੀ ਤੁਸੀਂ ਆਸਣ ਲਗਾ ਕੇ ਬੈਠਣਾ ਹੈ। ਆਸਣ ਸਾਫ ਸੁਥਰਾ ਹੋਣਾ ਚਾਹੀਦਾ ਹੈ ਤੇ ਪਾਠ ਕਰਨ ਸਮੇਂ ਆਪਣੇ ਕੋਲ ਇੱਕ ਤੁਸੀਂ ਗਲਾਸ ਦੇ ਵਿੱਚ ਜਾਂ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਤੁਸੀਂ ਆਪਣੇ ਕੋਲ ਪਾਣੀ ਰੱਖ ਲੈਣਾ ਹੈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅੰਗ ਸੰਗ ਸਹਾਈ ਮੰਨ ਕੇ ਸਤਿਗੁਰ ਦੇ ਚਰਨਾਂ ਦੇ ਵਿੱਚ ਆਪਣਾ ਧਿਆਨ ਟਿਕਾ ਕੇ ਤੇ ਜਿਹੜੀ ਉੱਨ ਦੀ ਅਠੋਤਰੀ ਮਾਲਾ ਹੁੰਦੀ ਏ ਖਾਲਸਾ ਜੀ, ਉਹ ਲੈ ਕੇ ਤੇ ਸ਼ਬਦ ਦਾ ਪਾਠ ਵਿਧੀ ਅਨੁਸਾਰ ਕਰਨਾ ਤੁਸੀਂ ਸ਼ੁਰੂ ਕਰ ਦਿਓ। ਜੋ ਵੀ ਖਾਲਸਾ ਜੀ ਤੁਹਾਡੇ ਮਨ ਦੇ ਵਿੱਚ ਭਾਵਨਾ ਹੋਵੇ, ਉਹ ਭਾਵਨਾ ਨੂੰ ਰੱਖਦੇ ਹੋਏ ਤੁਸੀਂ ਇਸ ਸ਼ਬਦ ਦਾ ਜਾਪ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਨਾ ਹੈ। ਫਿਰ ਖਾਲਸਾ ਜੀ ਜੋ ਵੀ ਤੁਹਾਡੀ ਭਾਵਨਾ ਅਰਦਾਸ ਹੈ ਉਹ ਜ਼ਰੂਰ ਪੂਰੀ ਹੋਵੇਗੀ।
ਜਦੋਂ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰ ਲਿਆ, ਸ਼ਬਦ ਦਾ ਜਾਪ ਸਮਾਪਤ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਜਲ ਕੋਲ ਰੱਖਿਆ ਹੋਵੇਗਾ, ਉਹ ਜਲ ਤੁਸੀਂ ਆਪ ਵੀ ਛਕਣਾ ਏ ਤੇ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਵੀ ਛਕਾਉਣਾ ਹੈ। ਤੇ ਫਿਰ ਤੁਸੀਂ ਉਸ ਜਲ ਨੂੰ ਲੈ ਕੇ ਵਿੱਚ ਹੋਰ ਵਧਾ ਕੇ ਜਲ ਆਪਣੀ ਘਰ ਦੇ ਵਿੱਚ ਛੱਟਾ ਦੇਣਾ ਏ। ਤੇ ਇਸ ਸ਼ਬਦ ਦਾ ਖਾਲਸਾ ਜੀ ਜਾਪ ਕਰਨ ਦੇ ਸਮੇਂ ਤੁਸੀਂ ਕਿਸੇ ਦੇ ਨਾਲ ਵੀ ਕਿਸੇ ਵੀ ਕਿਸਮ ਦੀ ਗੱਲਬਾਤ ਨਹੀਂ ਕਰਨੀ।